ਵਰਕਸ਼ਾਪ ਤੇ ਗਏ ਸੀ ਉਹਦੇ ਕੋਲ, ਉਹ ਕਹਿੰਦਾ ਜੀ ਇਹਦੀ ਹੁਣ ਕੋਈ ਗਾਰੰਟੀ ਨਹੀਂ, ਦੁਬਾਰਾ ਫਿਰ ਪੈਸੇ ਲੱਗਣੇ ਆ। ਇਹ ਗੱਲ ਕਹੀ ਮੈਨੂੰ।
ਤੁਸੀਂ ਭਾਜੀ ਢਾਈ ਤਿੰਨ ਮਹੀਨੇ ਤੇ ਦਸ ਦਿਨਾਂ ਬਾਅਦ ਆ ਜਾਓ ਤੇ ਤਾਂ ਵੀ ਬਦਲਾ ਦਾਂਗੇ। ਧੰਨਵਾਦ, ਮਿਹਰਬਾਨੀ ਸਰ, thank you.
ਨਹੀਂ ਸਰ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਸਰ। ਠੀਕ ਹੈ ਜੀ, ਚਲੋ ਸਰ।
ਓਕੇ ਬੇਟਾ। ਸੀਲਾਂ ਮੈਂ ਪਤਾ ਕੀਤਾ ਤੇ ਰੀਨਲ ਸੀਲ ਇੱਕ ਅਠਾਰਾਂ ਸੌ ਰੁਪਏ ਦੀ ਹੈ ਰਨੌਡ ਦੇ ਵਿੱਚ, ਆਰਡਰ ਤੇ ਆਉਣੀ ਹੈ। ਕਈ ਵਾਰੀ ਕਸਟਮਰ ਵੀ ਨਹੀਂ ਲਾ ਪਾਉਂਦਾ ਤੇ ਕਈ ਵਾਰੀ ਕਸਟਮਰ ਪਤਾ ਕੀ ਕਹਿੰਦਾ ਹੈ, ਭਾਜੀ ਪੂਰੇ ਪੈਸੇ, ਭਾਜੀ ਸਾਰੇ ਪੈਸੇ, ਭਾਜੀ ਇੰਨੇ ਪੈਸੇ। ਭਾਜੀ ਹੁਣ ਮੈਂ ਸਬਸਟੀਟਿਊਟ ਕੀ ਹੈ ਕਿ ਵੀ ਔਡ ਕੰਪਨੀਆਂ ਦਾ ਮਾਲ ਹੈ, ਜਿਵੇਂ ਸੀਲਾਂ ਬਹੁਤ ਸਾਰੇ ਵੈਂਡਰ ਬਣਾਉਂਦੇ ਨੇ, ਪਾਈਆਂ ਸੀਲਾਂ ਵਧੀਆ ਚੱਲਦੀਆਂ ਸਾਈਜ਼ ਦੀਆਂ, ਠੀਕ ਹੈ ਜੀ। ਇਹ ਲੀਕ ਕਰਦੀ ਸੀ, ਮੈਂ ਸਾਰੀ ਚੀਜ਼ ਕੈਪਚਰ ਕਰ ਲਈ। ਹੁਣ ਮੈਂ ਇੱਥੇ ਗਾਹਕ ਦਾ ਸਾਰਨਾ ਹੋਵੇ ਤਾਂ ਆਜੋ ਬੇਟਾ, ਆ ਤੇਲ ਨਾਲ ਭਿੱਜੀ ਪਈ ਆ, ਮੈਂ ਪੈਟਰੋਲ ਨਾਲ ਧੋ ਕੇ ਪਾ ਦਾਂ, ਗਾਹਕ ਸਾਹਿਬ ਨੂੰ ਖੁਸ਼ ਕਰ ਦੇਵਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਭਾਜੀ ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵਿਸ਼ਵਾਸ ਕਰਕੇ ਆਏ। ਆਲਰੇਡੀ ਪਹਿਲਾਂ ਵੀ ਤੁਸੀਂ ਬਹੁਤ ਖਰਚਾ ਕਰ ਚੁੱਕੇ ਸੀ, ਤੁਹਾਨੂੰ ਰੋਕਿਆ ਵੀ ਬਹੁਤ।
ਬਹੁਤ ਖਰਚਾ ਹੈ, ਰੋਕਿਆ ਵੀ ਤੇ ਸਾਨੂੰ ਮਤਲਬ ਐਂ ਕਹਿ ਲਓ ਜੀ, ਹੁਣ ਨਾਮ ਤਾਂ ਕੀ ਲਈਏ, ਤੇ ਸਾਨੂੰ ਤਾਂ ਲੁੱਟ ਲਿਆ, ਲੁੱਟ ਲਿਆ ਤੇ ਜਿਹੜਾ ਲੁੱਟ ਲਿਆ ਸਾਡੀ ਤਾਂ ਗੱਡੀ ਦਾ ਨਾਸ ਹੀ ਮਾਰਤਾ।
ਟਰਬੋ ਤੁਹਾਡਾ ਖਰਾਬ ਸੀ, ਮੈਂ ਦੱਸਦਾ ਭਾਜੀ ਓਵਰਰੇਸ ਹੋਏਗਾ। ਭਾਊ ਪਿਆਰਿਓ, ਆਪਾਂ ਇਹਦੀ ਲੀਕੇਜ ਵੇਖਣੀ ਹੈ ਕਿ ਤੇਲ ਕਿੱਥੋਂ ਲੀਕ ਕਰਨ ਲੱਗਦਾ। ਆਪਾਂ ਇਹਦਾ ਸਾਰੇ ਟਾਪੇ ਉਤਾਰ ਲਏ ਤੇ ਦੋ ਚਾਰ ਮਿੰਟਾਂ ਬਾਅਦ ਵੇਖਾਂਗੇ, ਮੇ ਹੋਸ ਤਾਂ ਸੀਲ ਹੀ ਸਕਦੀ ਆ। ਫਲੈਸ਼ ਜਗਾ ਲਓ, ਠੀਕ ਹੈ ਜੀ। ਹੁਣ ਇਹ ਜੇ ਚਾਰ ਦੀ ਗੇਜ ਹੈ ਤਾਂ ਬਾਈ ਜੀ ਫਿਰ ਕੰਮ ਕਿਵੇਂ ਚੱਲੂ? ਹੁਣ ਇਹਦੇ ਵਿੱਚ ਰੈਲੀ ਹੈ ਜੀ, ਕਿੰਨੇ ਇੰਜੈਕਟਰਾਂ ਦੀ ਰਿਟਰਨ ਜ਼ਿਆਦਾ ਹੈਗੀ ਆ। ਫਿਰ ਉਹ ਗੱਡੀ ਸਟਾਰਟ ਬੇਟਾ। ਸਟਾਰਟਿੰਗ ਪ੍ਰੋਬਲਮ ਤਾਂ ਹੈ
ਦੋ ਨੰਬਰ ਭੱਜ ਗਿਆ।
ਤੇ ਇੰਜੈਕਟਰ ਖੋਲ ਕੇ ਦੇਖਣੇ ਪੈਣਗੇ ਜੀ। ਵਾਪਸੀ ਵੀ ਆ ਰਹੀ ਹੈ ਤੇ ਦੋ ਇੰਜੈਕਟਰਾਂ ਦੀ ਰਿਟਰਨ ਜ਼ਿਆਦਾ ਹੈ, ਇੱਕ ਦੀ ਤਾਂ ਹੈ ਹੀ ਜ਼ਿਆਦਾ, ਆ ਤਾਂ ਬਾਹਰ ਨਿਕਲ ਗਿਆ।
ਸੋ ਪਲੀਜ਼ ਹਮ ਰਿਕੁਐਸਟ ਹੈ ਦੋਸਤੋ, ਪੂਰੇ ਸ਼ਬਦਾਂ ਨੂੰ ਸੁਣਿਓ। ਜਿਹੜੇ ਦੋਸਤ ਗਲਤ ਕਮੈਂਟ ਪਾਉਂਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਮਿੱਤਰੋ, ਕੰਮ ਕਰਨ ਦਾ ਸਹੀ ਤਰੀਕਾ ਕੀ ਹੁੰਦਾ ਹੈ। ਸਸਤਾ ਆਪਦੀ ਦਿਹਾੜੀ ਪਾਉਣ ਵਾਸਤੇ ਗਾਹਕ ਨੂੰ ਨਾ ਫਸਾਇਆ ਕਰੋ। ਇਹ ਨਹੀਂ ਵੀ ਤੁਹਾਡੇ ਬਿਜਲੀ ਦੇ ਬਿੱਲ ਦੇਣ ਵਾਲੇ ਆ ਤੇ ਜਵਾਕਾਂ ਦੀ ਫੀਸ ਦੇਣ ਵਾਲੀ ਹੈ ਤੇ ਜੋ ਗਾਹਕ ਨੇ ਕਿਹਾ ਕਰਤਾ। ਪੁਰਾਣੀਆਂ ਗੱਡੀਆਂ ਤੇ ਗਾਹਕ ਨੂੰ ਨਹੀਂ ਪਤਾ ਤੇ ਤੁਸੀਂ ਤਾਂ ਕਮ ਸੇ ਕਮ ਦੱਸ ਸਕਦੇ ਹੋ ਨਾ। ਜਿਵੇਂ ਇਹ ਵੀਰਾਂ ਨਾਲ ਹੋਇਆ, ਇਹ ਹਰਿਆਣੇ ਤੋਂ ਕੰਮ ਕਰਾ ਕੇ ਆਏ ਤੇ ਸਾਰਾ ਸਮਾਨ ਗਲਤ ਪਾਇਆ ਹੋਇਆ ਸੀ। ਕਈ ਵਾਰੀ ਤਾਂ ਕਸਟਮਰ ਗਲਤ ਸਮਾਨ ਪਵਾ ਲੈਂਦਾ ਸਸਤੇ ਦੇ ਚਲਦਿਆਂ। ਹੁਣ ਮੇਰੇ ਕੋਲ ਇੱਕ ਗੱਡੀ ਕੱਲ੍ਹ ਆਈ, ਉਹਦਾ ਵੀ ਮੈਂ ਜ਼ਰੂਰ ਲੈ ਆਉਂਗਾ ਧਿਆਨ ਦੇ ਵਿੱਚ ਤੁਹਾਡੇ, ਕਿਉਂਕਿ ਕਸਟਮਰ ਪੈਸਾ ਲਾਉਣਾ ਨਹੀਂ ਚਾਹੁੰਦਾ। ਕਈ ਵਾਰੀ ਜੇ ਲਾਉਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਮਕੈਨਿਕ ਨਹੀਂ ਚੰਗਾ ਮਿਲਦਾ। ਦੋਨੇ ਹੀ ਗੱਲਾਂ ਜੇ ਡਿਬੇਟ ਦਾ ਵਿਸ਼ਾ ਬੜੀ ਲੰਬੀ ਮਰਜ਼ੀ ਲੈ ਜਾਈਏ। ਸੋ ਵੀਡੀਓ ਸੁਣ ਲਿਓ, ਕੰਮ ਕਿਵੇਂ ਕੀਤਾ, ਨੁਕਸ ਕਿਵੇਂ ਕੱਢੇ, ਅੱਜ ਅੱਜ ਦਾ ਯੂਥ ਕੀ ਚਾਹੁੰਦਾ ਹੈ ਤੇ ਅੱਜ ਦਾ ਯੂਥ ਕੀ ਬਣਨਾ ਚਾਹੁੰਦਾ ਹੈ। ਸੋ ਪਲੀਜ਼ ਹਮਰ ਰਿਕੁਐਸਟ ਹੈ, video like, share and comment. ਧੰਨਵਾਦ।
ਸਰ ਕਾਫੀ ਲੀਕੇਜ ਹੈ, ਇਹਨੂੰ ਵਾਸ਼ ਕਰਾਉਣਾ ਪਊਗਾ ਬਾਈਪਾਸ ਤੋਂ। ਮੇਰਾ ਯੂਨਿਟ ਹੈ, ਅੰਦਰ ਛਿੱਟੇ ਬਹੁਤ ਦੂਰ ਤੱਕਰ ਹੈ, ਪਿੱਛੋਂ ਤੱਕਰ ਤੇਲ ਗਿਆ ਹੋਇਆ ਲੀਕੇਜ। ਫਿਰ ਇਹਦੀ ਟੈਸਟ ਡਰਾਈਵ ਲਵਾਂਗੇ। ਆਇਲ ਪੰਪ ਵੀ ਇਹਦਾ ਲੀਕ ਕਰਦਾ ਲੱਗਦਾ ਹੈ, ਏਸੀ ਵਾਲੇ ਪਾਸੇ ਵੀ ਛਿੱਟੇ ਆਏ ਆ, ਬੈਲਟ ਖਰਾਬ ਹੋ ਚੁੱਕੀ ਹੈ ਹਨਾ। ਤੇ ਸਸਪੈਂਸ਼ਨ ਹਲਾਈ ਬੇਟਾ, ਕੋਈ ਬੁਸ਼ਕਟ ਲੱਗਦੀ ਹੈ? ਇੱਦਾਂ ਤਾਂ ਨਹੀਂ ਲੱਗ ਰਹੀ, ਪਰ ਲੱਚੀ ਮਾਰ ਰਹੀ ਗੱਡੀ। ਫੜ ਕੇ ਸਟੀਅਰਿੰਗ ਹਲਾਈ ਦੋਨੇ ਪਾਸੇ ਬੇਟਾ। ਹਾਂ, ਇਧਰੋਂ। ਸ਼ੌਕਰਾਂ ਦੀ ਕੀ ਹਾਲਤ ਆ ਭਾਜੀ, ਇਹ ਖੋਲ ਕੇ ਦੇਖਾਂਗੇ ਆਪਾਂ, ਠੀਕ ਹੈ ਸਰ। ਤੇ ਮਾਊਂਟ ਵੇਖਦੇ ਆ, ਸਟਾਰਟਿੰਗ ਪ੍ਰੋਬਲਮ ਚੈੱਕ ਕਰਦੇ ਆ, ਇੰਜੈਕਟਰ ਵੇਖਦੇ ਆ। ਬੇਟਾ ਇੰਜੈਕਟਰ ਦਿਖਾਓ, ਆਇਲ ਦੀ ਡਿਪ ਮਾਰੋ। ਆਇਲ ਚੇਂਜ ਕੀਤਾ ਹੋਇਆ, ਚਲੋ ਵਾਪਸੀ ਦਿਖਾਓ। ਆਪਾਂ ਕਰਨ ਲੱਗੇ ਜੀ ਗੱਡੀ ਸਟਾਰਟ, ਆਪਾਂ ਰਿਟਰਨ ਚੈੱਕ ਕਰਦੇ ਹਾਂ ਜੀ ਕਿੰਨੇ ਇੰਜੈਕਟਰਾਂ ਦੀ ਰਿਟਰਨ ਜ਼ਿਆਦਾ ਹੈਗੀ ਆ। ਫਿਰ ਉਹ ਗੱਡੀ ਸਟਾਰਟ ਬੇਟਾ। ਸਟਾਰਟਿੰਗ ਪ੍ਰੋਬਲਮ ਤਾਂ ਹੈ
ਦੋ ਨਾਲ ਭੱਜ ਗਿਆ।
ਤੇ ਇੰਜੈਕਟਰ ਖੋਲ ਕੇ ਦੇਖਣੇ ਪੈਣਗੇ ਜੀ। ਵਾਪਸੀ ਵੀ ਆ ਰਹੀ ਹੈ ਤੇ ਦੋ ਇੰਜੈਕਟਰਾਂ ਦੀ ਰਿਟਰਨ ਜ਼ਿਆਦਾ ਹੈ, ਇੱਕ ਦੀ ਤਾਂ ਹੈ ਹੀ ਜ਼ਿਆਦਾ, ਆ ਤਾਂ ਬਾਹਰ ਨਿਕਲ ਗਿਆ। ਲਓ ਸਰ, ਤੁਹਾਡੇ ਲਈ ਵੀਡੀਓ ਹੈ, ਮੈਰਾਥਨ ਇਹਨਾਂ ਦੋਨਾਂ ਦੇ ਵਿੱਚ ਹੈ। ਤੇ ਸੋ ਦੇਖਦੇ ਹਾਂ ਜੀ, ਹੁਣ ਬੰਦ ਵੀ ਹੋ ਗਈ ਗੱਡੀ ਇੱਕ ਵਾਰ। ਤੁਸੀਂ ਸਰ ਇੰਜਨ ਕਹਿ ਰਹੇ ਸੀਗੇ, ਪਰ ਇੰਜਨ ਨਹੀਂ ਹੈਗਾ। ਸਾਊਂਡ ਸੁਣੋ। ਆਪਾਂ ਇਸ ਲੀਕੇਜ ਬੰਦ ਕਰਾਂਗੇ। ਬੇਟਾ ਬਲੋ ਦਿਖਾਇਓ ਜਰਾ। ਹਾਂ, ਗੱਡੀ 'ਚ ਮਿਸਿੰਗ ਵੀ ਹੈਗੀ ਹੈ ਸਰ, ਹਿੱਲ ਰਹੀ ਹੈ। ਤੇ ਇੱਕ ਚੀਜ਼ ਹੋਰ ਹੈ ਸਰ ਵੀ ਅਸੀਂ ਵਾਲ ਚੈੱਕ ਕਰਾਂਗੇ ਇਹਦੇ ਠੰਡੀ ਕਰਕੇ ਵੀ ਵਾਲ ਕਿੰਨੇ ਕੁ ਬੋਲਦੇ ਆ, ਕਿਉਂਕਿ ਆਹ ਜਿਹੜੀ ਆਵਾਜ਼ ਹੈ ਡਿਫਰੈਂਟ। ਚੈੱਕ ਕਰਕੇ ਦੱਸ ਦੂੰ ਤੁਹਾਨੂੰ। ਕਈ ਵਾਰ ਕੀ ਹੁੰਦਾ ਜੀ, ਟੈਪਟਾਂ ਦੇ ਵਿੱਚ ਵੀ Issue ਹੁੰਦਾ। ਟੈਪਟਾਂ ਪ੍ਰੋਪਰ ਨਹੀਂ ਨਾ ਜਦੋਂ ਹੁੰਦੀਆਂ, ਉਦੋਂ ਟਾਈਟ ਰਹਿ ਜਾਣ ਤੇ ਉਦੋਂ Issue ਇਹ ਉਦਾਂ ਵੀ ਹੁੰਦਾ। ਇਹ ਜਨਰਲ ਨੌਲੇਜ ਦੀ ਵੀਡੀਓ ਤੁਹਾਨੂੰ ਦੱਸ ਰਿਹਾ ਮੈਂ ਸਾਰੀ, ਹੈ ਨਾ।
ਥੋੜੀ ਜਿਹੀ ਬੈਕ ਕੰਪਰੈਸਰ ਹੈਗਾ ਜੀ। ਮਹਿੰਦਰਾ ਦੇ ਵਿੱਚ ਰਨੌਲਟ ਦਾ ਇੰਜਣ ਹੈ ਦੋਸਤੋ। ਲੀਕੇਜ ਬਹੁਤ ਜ਼ਿਆਦਾ ਹੈ। ਹੈੱਡ ਦਾ ਕੰਮ, ਇੰਜੈਕਟਰਾਂ ਦਾ ਕੰਮ ਹੋਇਆ, ਆਪਾਂ ਕੈਪਚਰ ਕਰ ਚੁੱਕੇ ਹਾਂ। ਵਾਲਾਂ ਦੀ ਮਿਸਿੰਗ ਵੇਖਣੀ ਹੈ ਬਈ ਮਿਸ ਤਾਂ ਨਹੀਂ ਕਰਦੇ, ਕਿਉਂਕਿ ਹੈੱਡ ਦਾ ਕੰਮ ਹੋਇਆ ਹੋਇਆ। ਆਪਾਂ ਇਹਦੀਆਂ ਟੈਪਟਾਂ ਵੀ ਚੈੱਕ ਕਰਾਂਗੇ, ਲੀਕੇਜ ਬਹੁਤ ਜ਼ਿਆਦਾ ਹੈ। ਬੇਟਾ, ਨੇੜੇ ਆ ਜਾਓ। ਗੁਰੇ, ਗੱਡੀ ਨੂੰ ਸਟਾਰਟ ਕਰਿਓ ਜਰਾ ਇੱਕ ਵਾਰੀ, ਆਪਾਂ ਵਾਲਾਂ ਦੀ ਮਿਸਿੰਗ ਚੈੱਕ ਕਰ ਲਈਏ। ਸੋ ਵਾਲਾਂ ਦੀ ਮਿਸਿੰਗ ਤਾਂ ਨਹੀਂ ਮੈਨੂੰ ਇੰਨੀ ਜ਼ਿਆਦਾ ਮਹਿਸੂਸ ਹੋਈ, ਠੀਕ ਹੈ। ਤੇ ਬੇਟਾ, ਮੈਨੂੰ ਦੇ ਦਿਓ ਫੋਨ। ਭਾਊ ਪਿਆਰਿਓ, ਆਪਾਂ ਇਹਦੀ ਲੀਕੇਜ ਵੇਖਣੀ ਹੈ ਕਿ ਤੇਲ ਕਿੱਥੋਂ ਲੀਕ ਕਰਨ ਲੱਗਦਾ। ਆਪਾਂ ਇਹਦਾ ਸਾਰੇ ਟਾਪੇ ਉਤਾਰ ਲਏ ਤੇ ਦੋ ਚਾਰ ਮਿੰਟਾਂ ਬਾਅਦ ਵੇਖਾਂਗੇ। ਮੇ ਹੋਸ ਤਾਂ ਸੀਲ ਹੀ ਸਕਦੀ ਆ, ਨੀਚੇ ਵਾਲੀ ਸੀਲ ਤੇ ਉੱਪਰ ਵਾਲੀ ਸੀਲ। ਪੰਜ ਮਿੰਟ ਗੱਡੀ ਸਟਾਰਟ ਰੱਖਣ ਤੋਂ ਬਾਅਦ ਕਸਟਮਰ ਨੂੰ ਆਪਾਂ ਇਹਦਾ ਆਈਡੀਆ ਭੇਜਣਾ ਹੈ ਵੀ ਕੀ ਖਰਚਾ ਹੋਏਗਾ। ਸੋ ਬੜੀਆਂ ਸਾਰੀਆਂ ਚੀਜ਼ਾਂ ਦਿਖਾਉਣ ਵਾਲੀਆਂ ਹੈ। ਐਕਸਪੀਰੀਅੰਸ ਕੀ ਹੁੰਦਾ, ਮੈਂ ਗੱਲ ਕਰਦਾ ਦੋਸਤੋ। ਐਕਚੁਅਲੀ ਕੀ ਹੈ ਬਈ ਟਰੋਲ ਪਾਉਣ ਵਾਲਾ ਜੋ ਮਰਜ਼ੀ ਪਾਵੇ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ। ਇਸ ਗੱਡੀ 'ਚ ਜਿਹੜੇ Issue ਹੈ ਜਾਂ ਜਿਹੜੇ ਨਵੇਂ ਬੱਚੇ ਕੰਮ ਕਰ ਰਹੇ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਤਾਂ ਕਹਿੰਦਾ ਮੇਰੇ ਪੰਜਾਬ ਦਾ ਯੂਥ ਆਈਪੀਐਸ, ਆਈਏਐਸ ਦੀ ਤਿਆਰੀ, ਯੂਪੀਐਸ ਦੀ ਤਿਆਰੀ ਹੈ ਨਾ, ਜੁਡੀਸ਼ਰੀ ਦੀ, ਪੀਪੀਐਸ ਦੀ ਤਿਆਰੀ ਕਰਨ, ਤਹਿਸੀਲਦਾਰ ਬਣ, ਡੀਐਸਪੀ ਬਣ, ਐਸਐਸਪੀ ਸਾਹਿਬ ਬਣ, ਜੱਜ ਸਾਹਿਬ ਬਣ, ਡੀਸੀ ਸਾਹਿਬ ਬਣ, ਸਾਡਾ ਹੀ ਮਾਣ ਵੱਧਦਾ, ਕਿਉਂਕਿ ਪੰਜਾਬ ਨੂੰ ਅੱਜ ਲੋੜ ਹੈ। ਪਰ ਚਲੋ, ਸਾਨੂੰ ਪਿਆਰ ਨਹੀਂ ਕੋਈ ਮਕੈਨਿਕ ਭਰਾ ਦਿੰਦਾ ਤੇ ਅਲੱਗ ਗੱਲ ਹੈ, ਕਿਉਂਕਿ ਐਕਚੁਅਲੀ ਚ ਹਰੇਕ ਬੰਦੇ ਦਾ ਇੱਕ ਲੈਵਲ ਹੁੰਦਾ ਹੈ। ਐਮਡੀ, ਡੀਐਮ, ਐਮਬੀਬੀਐਸ ਆਪਣੀ ਕਾਬਲੀਅਤ ਮੁਤਾਬਕ ਆਪਣੀ ਲੇਬਰ ਲੈਂਦਾ, ਉਹਦਾ ਐਕਸਪੀਰੀਅੰਸ ਕਿੰਨੇ ਚਿਰ ਦਾ ਹੈ। ਇੱਥੇ ਤਿੰਨ ਬੰਦੇ ਇਨਵੋਲਵ ਹੁੰਦੇ ਆ ਕੰਮ ਕਰਾਉਣ ਦੇ ਵਿੱਚ, ਮੈਂ, you and you. ਬਲਕਿ ਮੈਂ ਤਾਂ ਮਿਸਤਰੀ ਹੋ ਗਿਆ, ਸੈਕੰਡ you customer ਹੋ ਗਿਆ, ਥਰਡ you spare part ਵਾਲਾ ਹੋ ਗਿਆ। ਤਿੰਨਾਂ ਦਾ ਹੀ ਬਹੁਤ ਵੱਡਾ ਰੋਲ ਹੈ। ਜੇ ਤਿੰਨੇ ਇਮਾਨਦਾਰ ਹੈ ਤੇ ਗੱਡੀ ਗੱਡੀ ਵਾਂਗੂ ਚੱਲੂਗੀ, ਗੱਡਾ ਨਹੀਂ ਬਣੂਗੀ। ਜਦੋਂ ਕੋਈ ਲੇਬਰ ਨਹੀਂ ਲੈਂਦਾ, ਜਦੋਂ ਕੋਈ ਸਪੇਅਰ ਪਾਰਟ ਦੇ ਪਾਰਟਸ ਨਹੀਂ ਦਿੰਦਾ, ਉਦੋਂ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ। ਹੁਣ ਮੈਂ ਇਸ ਗੱਡੀ 'ਚ ਜੋ ਕਮੀਆਂ ਛੱਡੀਆਂ ਮਕੈਨਿਕ ਭਰਾਵਾਂ ਨੇ, ਉਹ ਨਾ ਛੱਡਿਆ ਕਰੋ। ਮੈਂ ਬਹੁਤ ਬਰੀਕੀ ਚ ਇਹਦਾ ਟਾਈਮਿੰਗ ਦੱਸੂੰਗਾ। So video like, share and comment ਜ਼ਰੂਰ ਕਰਿਓ। ਬਹੁਤ ਧੰਨਵਾਦ ਤੁਹਾਡਾ। ਪ੍ਰੀਤ ਬਾਈ ਆ ਮੈਂ ਤੁਹਾਡਾ ਹੈ, ਮੇਰੀ ਤਾਂ ਉਮਰ ਨਿਕਲ ਗਈ, ਬੜਾ ਗੁਰੂ ਮਹਾਰਾਜ ਨੇ ਦਿੱਤਾ ਹੈ, ਗੁਰੂ ਰਾਮਦਾਸ ਮਹਾਰਾਜ ਨੇ। ਮਕੈਨਿਕ ਭਰਾ ਇੱਕ ਤਾਂ ਮੰਗ ਕੇ ਪੈਸੇ ਲੈਣ, ਗਾਹਕ ਨੂੰ ਸਮਝਾਉਣ ਵੀ ਗਲਤ ਕੀ ਹੁੰਦਾ। ਅੱਜ ਗੱਡੀ ਠੀਕ ਕਿਉਂ ਨਹੀਂ ਚੱਲਦੀ, ਅੱਜ ਗੱਡੀ ਖਰਾਬ ਕਿਉਂ ਹੋ ਰਹੀ ਹੈ ਬੀ ਐਸ ਫੋਰ ਜਾਂ B S six? B S six ਬਹੁਤ ਕੰਪਲਿਕੇਟਡ ਕਿਸੇ ਵੀ ਕੰਪਨੀ ਕੋਲੇ ਉਹਦਾ ਸੋਲੂਸ਼ਨ ਨਹੀਂ ਹੈਗਾ ਜਿਹੜੇ ਡੀਪੀਐਫ ਦੀ ਲਾਈਟ ਜਾਂ ਸੈਂਸਰਾਂ ਦੀ ਲਾਈਟ ਆ ਜਾਂਦੀ ਹੈ। ਤਾਂ ਪਰ ਜਦੋਂ ਥੋੜਾ ਜਿਹਾ ਸਮਾਂ ਬੀਤਦਾ, ਅਗਲਾ ਕਹਿੰਦਾ ਕੰਪਨੀ ਦੀ ਲੇਬਰ ਮਹਿੰਗੀ ਹੈ ਜੀ, ਬਾਹਰ ਸਸਤੀ ਹੈ। ਉਹ ਸਸਤੀ ਦੇ ਸੋਲੂਸ਼ਨ ਦੇ ਵਿੱਚ ਨੁਕਸਾਨ ਕਰਦਾ ਹੈਗਾ। ਐਕਚੁਅਲੀ ਦੇ ਵਿੱਚ ਕੰਪਨੀਆਂ 'ਚ ਜਿੰਨੀਆਂ ਗੱਡੀਆਂ ਬਾਹਰ ਨਿਕਲ ਰਹੀਆਂ ਸਰਵਿਸ ਹੋ ਕੇ, ਉਨੀਆਂ ਉਹਨਾਂ ਕੋਲੇ ਮਕੈਨਿਕ ਨਹੀਂ, ਉਨੇ ਜਿੰਨੇ ਨੁਕਸ ਪੈ ਜਾਂਦੇ ਆ ਤੇ ਉਹ ਕੰਪਨੀ ਕੱਢਦੀ ਨਹੀਂ। ਸੋ ਵੇਖਦੇ ਲੀਕੇਜ ਹੋਈ ਕਿ ਨਹੀਂ ਹੋਈ। ਲਿਆਓ ਬੇਟਾ, ਕਿਉਂਕਿ ਆਪਾਂ ਇਹਦੀਆਂ ਟੈਪਟ ਵਾਲੇ ਪਾਸੇ ਨੂੰ ਚੱਲਾਂਗੇ। ਲਓ ਜੀ, ਤੇਲ ਲੀਕ ਆਉਣਾ ਸ਼ੁਰੂ ਹੋ ਗਿਆ। ਗੱਡੀ ਬੰਦ ਕਰਦੇ ਆਂ ਕਸਟਮਰ ਨੂੰ, ਬੇਟਾ ਗੱਡੀ ਬੰਦ ਕਰ ਦਿਓ। ਆਇਲ ਸਾਹਿਬ ਆ ਗਏ। ਆਇਲ ਸਾਹਿਬ ਕਿੱਥੋਂ ਆ ਗਏ, ਚੈੱਕ ਕਰਦੇ ਹਾਂ ਆਪਾਂ। ਦੋਸਤੋ, ਮੇਰੇ ਕੋਲੇ ਹੈੱਡ ਦਾ ਕੰਮ ਹੋ ਕੇ ਆਇਆ ਹੈ। ਮੈਂ ਬਹੁਤ ਅਹਿਮ ਗੱਲਾਂ ਕਰੂੰਗਾ ਅੱਜ। ਚਾਰ ਹਜ਼ਾਰ ਦੀ ਫਿਲਰ ਗੇਜ ਰਾਤੀ ਗਰਮ ਸੀ ਤੇ ਛੇ ਦੀ ਸੀ। ਚਾਰ ਦਾ ਮਤਲਬ ਵੀ ਵਾਲ ਨਾ ਮਾਤਰ ਖੁੱਲਦਾ ਹੈ ਤੇ ਗੱਡੀ ਮਾਰਦੀ ਹੈ ਸਿਰ। ਜਦੋਂ ਮਿਸਤਰੀ ਸਸਤੇ ਪੈਸਿਆਂ 'ਚ, ਘੱਟ ਪੈਸਿਆਂ 'ਚ ਕੰਮ ਕਰਦਾ, ਜਿੰਨੀ ਕੁ ਉਹਨੂੰ ਨੌਲੇਜ ਹੈ ਉਨੀ ਕੁ ਕੰਮ ਕਰ ਲੈਂਦਾ। ਠੀਕ ਹੈ ਬੇਟਾ, ਨੇੜੇ ਲੈ ਕੇ ਆਇਓ, ਜਗਾਇਓ। ਆ ਲਓ ਜੀ, ਆ ਜਿਹੜੀ ਚਾਰ ਦੀ ਫਿਲਰ ਗੇਜ ਹੈ, ਇਹ ਬਹੁਤ ਔਖੀ ਪੈ ਰਹੀ ਆ। ਆ ਲਓ, ਆ ਲਓ, ਆ ਲਓ, ਆ ਲਓ ਬੇਟਾ, ਫਿਲ ਜਗ ਪ੍ਰੋਪਰ ਦਿਖ ਰਹੀ ਹੈ? ਫਲੈਸ਼ ਜਗਾ ਲਓ। ਠੀਕ ਹੈ ਜੀ। ਹੁਣ ਇਹ ਜੇ ਚਾਰ ਦੀ ਗੇਜ ਹੈ ਤਾਂ ਬਾਈ ਜੀ ਫਿਰ ਕੰਮ ਕਿਵੇਂ ਚੱਲੂ? ਹੁਣ ਇਹਦੇ ਵਿੱਚ ਰੈਲੀ ਹੈ ਆ, ਇਹਦੇ ਚ ਵੇਖੋ ਕਿਵੇਂ ਰੈਲੀ ਆ, ਉੱਪਰ ਦੀ ਆ ਗਈ। ਆ ਲਓ, ਮੈਂ ਹੁਣ ਕੁਝ ਗੱਲਾਂ ਦੱਸਣੀਆਂ। ਆ ਜਾਓ ਉਰੇ ਗੁਰੇ, ਇੱਧਰ ਆ ਜਾ। ਤਰ੍ਹਾਂ ਦਾ ਮੈਂ ਕੰਮ ਕਰਾਉਣਾ, ਮੈਂ ਕੈਪਚਰ ਕਰ ਚੁੱਕਿਆ। ਵਾਪਸੀ ਬਹੁਤ ਜ਼ਿਆਦਾ ਸੀ, ਬੈਲਟ ਦੇ ਉੱਪਰ ਨਹੀਂ। ਠੀਕ ਹੈ ਜੀ। ਹੁਣ ਕਿਸੇ ਵਿਅਕਤੀ ਨੇ ਸੀਲਾਂ ਮੈਂ ਪਤਾ ਕੀਤਾ ਤੇ ਓਰੀਜਨਲ ਸੀਲ ਇੱਕ ਅਠਾਰਾਂ ਸੌ ਰੁਪਏ ਦੀ ਹੈ ਰਨੌਡ ਦੇ ਵਿੱਚ, ਆਰਡਰ ਤੇ ਆਉਣੀ ਹੈ। ਕਈ ਵਾਰੀ ਕਸਟਮਰ ਵੀ ਨਹੀਂ ਲਾ ਪਾਉਂਦਾ ਤੇ ਕਈ ਵਾਰੀ ਕਸਟਮਰ ਪਤਾ ਕੀ ਕਹਿੰਦਾ ਹੈ, ਭਾਜੀ ਪੂਰੇ ਪੈਸੇ, ਭਾਜੀ ਸਾਰੇ ਪੈਸੇ, ਭਾਜੀ ਇੰਨੇ ਪੈਸੇ। ਭਾਜੀ ਹੁਣ ਮੈਂ ਸਬਸਟੀਟਿਊਟ ਕੀ ਹੈ ਕਿ ਵੀ ਔਡ ਕੰਪਨੀਆਂ ਦਾ ਮਾਲ ਹੈ, ਜਿਵੇਂ ਸੀਲਾਂ ਬਹੁਤ ਸਾਰੇ ਵੈਂਡਰ ਬਣਾਉਂਦੇ ਨੇ, ਪਾਈਆਂ ਸੀਲਾਂ ਵਧੀਆ ਚੱਲਦੀਆਂ ਸਾਈਜ਼ ਦੀਆਂ। ਠੀਕ ਹੈ ਜੀ। ਇਹ ਲੀਕ ਕਰਦੀ ਸੀ, ਮੈਂ ਸਾਰੀ ਚੀਜ਼ ਕੈਪਚਰ ਕਰ ਲਈ। ਹੁਣ ਮੈਂ ਇੱਥੇ ਗਾਹਕ ਦਾ ਸਾਰਨਾ ਹੋਵੇ ਤਾਂ ਆਜੋ ਬੇਟਾ, ਆ ਤੇਲ ਨਾਲ ਭਿੱਜੀ ਪਈ ਆ, ਮੈਂ ਪੈਟਰੋਲ ਨਾਲ ਧੋ ਕੇ ਪਾ ਦਾਂ, ਗਾਹਕ ਸਾਹਿਬ ਨੂੰ ਖੁਸ਼ ਕਰ ਦੇਵਾਂ। ਠੀਕ ਹੈ। ਹੁਣ ਜਿਹੜੀ ਮੈਂ ਇਹਦੇ ਚ ਬੈਲਟ ਪਾ ਰਿਹਾ, ਮੈਂ ਇਹਦੇ ਚ ਪ੍ਰੋਪਰ ਜਿਹੜੀ ਕੰਪਨੀ ਦੀ ਮਹਿੰਗੇ ਵਾਲੀ ਐਚ ਐਸ ਐਨ ਹੈ ਉਹ ਪਾ ਰਿਹਾ। ਕਿਹੜੀ ਪਾ ਰਿਹਾ? ਮੈਂ ਮਾਰਕਿਆਂ ਵਾਲੀ ਪਾ ਰਿਹਾ, ਮਾਰਕਿਆਂ ਵਾਲੀ ਪਾ ਰਿਹਾ ਮੈਂ, ਮਹਿੰਗੀ ਹੈ। ਗੋਰੇ ਸੱਚੀ ਗੱਲ ਕਿ ਝੂਠ? ਆ ਦੇਖੋ, ਠੀਕ ਹੈ ਜੀ। ਨਾਲ ਮੈਂ ਕੀ ਪਾ ਰਿਹਾ? ਮੈਂ ਨਾਲ ਪਾ ਰਿਹਾ ਐਡਜਸਟਰ। ਆ ਲਓ, ਆਹ ਐਡਜਸਟਰ ਟੇਢਾ ਹੋਇਆ। ਇੱਕ ਬੇਟਾ ਐਡਜਸਟਰ ਦਾ ਬੈਰਿੰਗ ਜਿਹੜਾ ਚੱਕਿਓ ਕਰਾਂ। ਆ ਲਓ, ਮੈਂ ਆ ਬੈਰਿੰਗ ਲਿਆਉਣਾ। ਬੇਟਾ, ਭਾਊ ਜੀ ਮੇਰੇ ਕੋਲੇ ਨੇੜੇ ਆ ਜਾਓ। ਆ ਲਓ, ਕਿੰਨੀ ਚੱਲੀ ਮੈਨੂੰ ਨਹੀਂ ਪਤਾ, ਦੋਨਾਂ ਐਡਜਸਟਰਾਂ ਦਾ ਫਰਕ ਨਜ਼ਰ ਆ ਰਿਹਾ ਬੇਟਾ? ਠੀਕ ਹੈ, ਵੱਢਿਆ ਪਿਆ। ਮਿਸਤਰੀ ਕੰਮ ਕਰਨ ਵਾਲੇ ਨੂੰ ਮੈਂ ਨਹੀਂ ਕਹਿੰਦਾ ਵੀ ਬਾਈ ਜੀ ਨਾ ਕਰਨ, ਕਰਨ, ਪਰ ਜਦੋਂ ਤੁਸੀਂ ਉਸ ਕੋਸਟਿੰਗ ਦੇ ਪੈਸੇ ਨਹੀਂ ਕੰਮ ਦੇ ਲੈਂਦੇ ਤੇ ਬਾਈ ਜੀ ਫਿਰ ਦੂਜੇ ਪਾਸੇ ਨੂੰ ਤੁਰਦੇ ਆ, ਮੈਨੂੰ ਸ਼ਬਦ ਕਹਿਣਾ ਪੈਣਾ। ਮੈਂ ਆਪਣੇ ਇੱਕ ਸੱਜਣ ਨਾਲ ਕੱਲ੍ਹ ਹੱਸਦੇ ਹੱਸਦੇ ਨੇ ਕਿਹਾ, ਮੈਂ ਦੋ ਗੱਡੀਆਂ ਮੋੜੀਆਂ, ਉਹਦੀ ਮੈਂ ਗੱਲ ਲਾਸਟ ਤੇ ਸੁਣਾਉਂਗਾ। ਠੀਕ ਹੈ ਜੀ। ਹੁਣ ਇਹਦਾ ਮੈਂ ਸਾਰਾ ਕੰਮ ਕਰ ਰਿਹਾ, ਪੰਪ ਦਾ ਕੰਮ ਕਰ ਰਿਹਾ। ਬੇਟਾ ਦਿਓ, ਆ ਟਾਪੇ ਖੋਲ੍ਹਣੇ ਪਏ ਮੈਨੂੰ। ਇਹਨਾਂ ਟਾਪਿਆਂ ਦੇ ਕਿਸੇ ਵਿਅਕਤੀ ਨੇ ਅੰਦਰ ਵਾਲਾ ਬੋਲਟ ਹੀ ਨਹੀਂ ਲਾਇਆ। ਕੋਈ ਗੱਲ ਆ ਯਾਰ। ਹੁਣ ਇਹਦੇ ਚ ਮਿਸਤਰੀ ਵੇਖ ਵੀ ਰਹੇ ਆ ਤੇ ਮੈਨੂੰ ਫਾਲੋ ਵੀ ਕਰ ਰਹੇ ਆ, ਤਾਂ ਬੁਰਾ ਭਲਾ ਕਮੈਂਟ ਵੀ ਪਾਉਂਦੇ ਆ। ਇਹ ਈਜੀਆਰ ਵਾਲ ਚ ਨੁਕਸ ਸੀ, ਮੈਂ ਠੀਕ ਕੀਤਾ। ਹਲੋ ਬੇਟਾ, ਮੈਂ ਇੱਥੇ ਗੱਲ ਇੱਕੋ ਕਹੂੰਗਾ ਦੋਸਤੋ, ਜਿਹੜੇ ਕੰਮ ਦੀ ਜੋ ਕੋਸਟਿੰਗ ਬਣਦੀ ਉਹ ਮੈਂ ਲੈਣਾ। ਮੈਂ ਇਹ ਕੰਮ ਅੱਧੇ ਘੰਟੇ 'ਚ ਸੀਲਾਂ ਪਾ ਕੇ ਤੋਰ ਸਕਦਾ ਸੀ। ਪਹਿਲਾਂ ਇੰਜਣ ਤੋਂ ਆਇਆ ਕਿਉਂਕਿ ਕਸਟਮਰ ਸ਼੍ਰੀਨਗਰ ਬੈਠਾ ਹੈ, ਗੱਡੀ ਉਹਦੀ ਸਰਸੇ ਤੋਂ ਮੇਰੇ ਕੋਲੇ ਆਈ ਹੈ, ਸਰਸੇ ਤੋਂ। ਮਿਸਤਰੀ ਨੇ ਇਹਦੀ ਹੈੱਡ ਦੀ ਲੇਬਰ ਲਈ ਪੰਤਾਲੀ ਸੌ। ਜਿਹੜੀ ਮੈਂ ਲੇਬਰ ਲੈਣੀ ਹੈ ਮਿੱਤਰੋ, ਮੈਂ ਲੇਬਰ ਲੈਣੀ ਹੈਗੀ ਇਹਦੀ ਪੰਤਾਲੀ ਸੌ ਟੈਪਟਾਂ ਤੇ ਟਾਈਮਿੰਗ ਬੈਲਟ ਤੇ ਸੀਲਾਂ ਪਾ ਕੇ। ਕਿੰਨਾ ਅੰਤਰ ਆ ਗਿਆ ਜੀ। ਜਿਸ ਚੀਜ਼ ਦੀ ਗਰੰਟੀ ਮਿਲੇ ਅਸੀਂ ਦੇਈ ਦੀ ਹੈ ਗਾਹਕ ਨੂੰ। ਸੋ ਹੁਣ ਮੈਂ ਜਿਹੜਾ ਕੁਛ ਇਹਦਾ ਕਰਨਾ ਹੈ, ਹੁਣ ਨਾ ਤਾਂ ਇਹਦੀਆਂ ਟੈਪਟਾਂ ਐਡਜਸਟ ਹੁੰਦੀਆਂ ਕੈਪਸੂਲ ਵਾਲੀਆਂ, ਹੁਣ ਇਹਨੂੰ ਮੈਨੂੰ ਪਤਾ ਵੀ ਮੈਂ ਇਹਨੂੰ ਕੰਮ ਕਿਵੇਂ ਕਰਨਾ ਹੈ। ਇਹੀ ਕੰਮ ਮੇਰਾ ਅੱਜ ਸ਼ਾਮ ਤੱਕ ਹੋਣਾ ਤੇ ਉਹੀ ਕੰਮ ਕਿਸੇ ਨੇ ਦੋ ਤੋਂ ਤਿੰਨ ਘੰਟੇ ਚ ਜੌਬ ਕਰਤੀ, ਫਿਰ ਬਾਈ ਜੀ ਕਿਉਂ ਨਹੀਂ ਸਸਤੀ ਕਰੂਗਾ? ਸੋ ਆਪ ਜੀ ਨੂੰ ਮੈਨੂੰ ਹਮ ਹਮ ਰਿਕੁਐਸਟ ਹੈ, ਮੈਂ ਹੁਣ ਨੁਕਸ ਦੱਸਣੇ ਵੀ ਬੰਦ ਕਰਤੇ ਗਾਹਕ ਨੂੰ। ਬਾਈ ਜੀ ਨੁਕਸ ਕੱਢਾਂਗੇ, ਜਿੱਥੇ ਫਾਇਦਾ ਹੁੰਦਾ ਕਰਾਂਗੇ, ਜਿਹੜੀ ਚੀਜ਼ ਪੈਂਦੀ ਪਾਵਾਂਗੇ, ਜਿਹੜੀ ਚੀਜ਼ ਨਹੀਂ ਪਾਵਾਂਗੇ। ਅਸੀਂ ਜਦੋਂ ਦੂਰੋਂ ਚੱਲ ਕੇ ਆਉਂਦਾ ਗਾਹਕ ਨੂੰ ਕੁਝ ਐਸਟੀਮੇਟ ਵੱਖਰਾ ਤਾਂ ਦੇਈਦਾ, ਜਿੰਨਾ ਐਸਟੀਮੇਟ ਦੇਈਦਾ ਗਾਹਕ ਕਈ ਵਾਰੀ ਉਸ ਐਸਟੀਮੇਟ ਨੂੰ ਦਿੱਤਾ ਹੁੰਦਾ ਉਹਦੇ ਤੋਂ ਭੱਜਣਾ ਚਾਹੁੰਦਾ, ਤੇ ਜੇ ਮੈਂ ਘੱਟ ਦੇ ਦਵਾਂ ਤੇ ਸਮਾਨ ਵੱਧ ਨਿਕਲਿਆ ਹੋਵੇ ਫਿਰ ਤਾਂ ਉਹਨੇ ਕੰਮ ਹੀ ਕੀ ਕਰਾਉਣਾ। ਸੁਭਾਅ ਬਣ ਚੁੱਕਿਆ ਪੁਰਾਣੀ ਦਾ। ਅੱਜ ਸੱਚਾਈ ਨੂੰ ਦੱਸਣ ਵਾਸਤੇ ਸੱਚਾਈ ਵਾਲੇ ਨੂੰ ਮਰਨਾ ਪੈਂਦਾ। ਮੈਂ ਕਸਟਮਰ ਨੂੰ ਆਏ ਨੂੰ ਮੋੜ ਦਿੰਦਾ, ਮੈਨੂੰ ਕਹਿੰਦਾ ਤੇਰੇ ਪਿਓਆਂ ਦੀ ਕਮਾਈ ਕੀਤੀ ਵੀ ਤੈਨੂੰ ਤਾਂ ਨਖਰੇ ਆਉਂਦੇ ਆ। ਬਾਈ ਜੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਕਿਰਪਾ ਸਤਿਗੁਰਾਂ ਦੀ, ਮਹਾਂਪੁਰਸ਼ਾਂ ਦੀ, ਜਿਨ੍ਹਾਂ ਦੇ ਲੜ ਲੱਗੇ। ਮੈਨੂੰ ਕਹਿਣਾ ਪੈਂਦਾ ਵੀਰੇ, ਕਈ ਵਾਰੀ ਸਾਨੂੰ ਨਹੀਂ ਪਤਾ ਵੀ ਆਦਮੀ ਕਿਸ ਲੈਵਲ ਦਾ ਆਇਆ ਸਾਡੇ ਕੋਲੇ, ਚੰਗਾ ਆਇਆ ਜਾਂ ਮਾੜਾ ਆਇਆ, ਕੰਮ ਉਹ ਕੀ ਕਰਦਾ, ਕੰਮ ਉਹਦੇ ਚੰਗੇ ਆ ਜਾਂ ਦੋ ਨੰਬਰ ਦੇ ਆ, ਪਰ ਸਾਨੂੰ ਪਤਾ ਵੀ ਅਸੀਂ ਕਿਵੇਂ ਨਿਭਾਉਂਦੇ ਆ। ਚੰਗੇ ਸੁਭਾਅ ਵਾਲਾ ਜਾਂ ਮਾੜੇ ਸੁਭਾਅ ਵਾਲਾ ਸਾਨੂੰ ਇਹ ਵੀ ਨਹੀਂ ਪਤਾ। ਉਹ ਵਿਅਕਤੀ ਮੈਨੂੰ ਪਤਾ ਕੀ ਕਹਿੰਦਾ, ਬਾਈ ਜੀ ਜੇ ਤੂੰ ਆਪਦੇ ਜਵਾਕਾਂ ਦੀ ਫੀਸ ਦੇਣੀ ਹੋਵੇ ਤੇ ਫਿਰ ਗਾਹਕ ਕਿਵੇਂ ਮੋੜੇ?
ਤੂੰ ਗਾਹਕ ਨੂੰ ਕਿਵੇਂ ਮੋੜੇ? ਮੈਂ ਕਿਹਾ ਯਾਰ ਬਾਈ, ਉਹ ਵੀ ਗੱਲ ਠੀਕ ਹੈ, ਪਰ ਸਮਝਾ ਕੇ ਕੀਤਾ ਜਾਵੇ ਕੰਮ ਤੇ ਜ਼ਿਆਦਾ ਵਧੀਆ ਗੱਲ ਹੈ। ਇਹ ਤਾਂ ਨਹੀਂ ਵੀ ਜਵਾਕਾਂ ਦੀ ਫੀਸ ਤੇ ਘਰ ਦਾ ਖਰਚਾ ਕੱਢਣਾ ਮੈਂ। ਹਰੇਕ ਪ੍ਰਾਣੀ ਦਾ ਸੁਭਾਅ ਵੱਖਰਾ, ਮੇਰਾ ਵੀ ਵੱਖਰਾ। ਇਹ ਤਾਂ ਨਹੀਂ ਹੈਗਾ ਵੀ ਖਰਚਾ ਕੱਢਣਾ ਤੇ ਆਪਾਂ ਗਾਹਕ ਦੀ ਠੱਗੀ ਮਾਰਨੀ ਹੈ। ਕਿਉਂ ਨਾ ਉਹਨੂੰ ਸਮਝਾਇਆ ਜਾਵੇ, ਬਾਈ ਜੀ, ਜੇ ਥੋੜੇ ਜਿਹੇ ਪੈਸੇ ਹੋਰ ਪਾ ਲਏ ਤੇ ਚੰਗੀ ਚੀਜ਼ ਹੋ ਜੂਗੀ, ਜੇ ਥੋੜੇ ਜਿਹੇ ਮਾੜੇ ਘੱਟ ਪਾ ਲੈਣਾ ਸਮਾਨ ਤੇ ਮਾੜੀ ਚੀਜ਼ ਮਿਲ ਜੂਗੀ। ਸੋ ਮੈਂ ਇਹਦੀ ਗੱਡੀ ਦੀ ਹੁਣ ਜੌਬ ਨੂੰ ਡਨ ਕਰਨ ਲੱਗਾ, ਹਰੇਕ ਚੀਜ਼ ਨੂੰ ਮੈਂ ਪ੍ਰੋਪਰ ਦੇਖਣ ਲੱਗਾ। ਕਈ ਵਾਰੀ ਸਾਡੀ ਮਜਬੂਰੀ ਹੋ ਜਾਂਦੀ ਆ, ਪਾਰਟਸ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ ਤੇ ਉਹ ਮਹਿੰਗਿਆਂ ਦੇ ਚੱਲਦਿਆਂ ਆ ਮੈਨੂੰ ਇੰਨਾ ਕੁਝ ਖੋਲ੍ਹਣਾ ਪਿਆ ਵੀਰ ਜੀ। ਪੰਪ ਮੈਨੂੰ ਲਾਉਣਾ ਪਿਆ, ਇੱਥੇ ਬੋਲਟ ਲੱਗਾ ਹੁੰਦਾ, ਠੀਕ ਹੈ। ਈਜੀਆਰ ਵਾਲ, ਟਰਬੋ, ਸਾਰਾ ਕੁਝ ਮੈਂ ਚੈੱਕ ਕਰਦਾ ਹੈਗਾ। ਇੰਨਾ ਟਾਈਮ ਲੱਗ ਜਾਂਦਾ ਬਾਈ ਜੀ ਕੰਮ ਕਰਨ ਤੇ, ਤੇ ਇੰਨੀ ਬਰੀਕੀ 'ਚ ਕੰਮ ਕਰੀਦਾ। ਇੰਜੈਕਟਰ ਦਾ ਮੈਂ ਕੰਮ ਦੋਵਾਂ ਦਾ ਕਰਾਉਣ ਲੱਗਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਕੋਈ ਵਿਅਕਤੀ ਐਪਰੀਸ਼ੀਏਟ ਨਹੀਂ ਕਰਦਾ ਕਿਸੇ ਨੂੰ। ਮਿਸਤਰੀ ਵੀ ਕੰਮ ਸਿੱਖੀ ਜਾਂਦੇ ਆ ਤੇ ਕੰਮ ਕਰਾਉਣ ਵਾਲਾ ਆਇਆ ਵਿਆ, ਉਹ ਪੰਦਰਾਂ ਸੌ ਰੁਪਈਆ ਦੇ ਕੇ ਪੁੱਛ ਕੇ ਵੀ ਚਲਾ ਜਾਂਦਾ, ਉਹ ਕਹਿੰਦਾ ਚੱਲ ਲੱਗ ਗਿਆ ਪਤਾ, ਆਪਣਾ ਯਾਰ ਕੰਮ ਕਰਦਾ। ਸੋ ਉਹਦੇ ਤੋਂ ਵੀ ਥੋੜ੍ਹਾ ਜਿਹਾ ਮੈਨੂੰ ਅਵਾਇਡ ਹੋਣਾ ਪਊਗਾ। ਧੰਨਵਾਦ। ਬੇਟਾ, ਪੇਚਕਸ ਲੈ ਲਾ। ਭਾਜੀ, ਹੁਣ ਮੈਂ ਟਰਬੋ ਦੇ ਕੋਲੇ ਚੱਲਾ ਹੈਗਾ। ਟਰਬੋ ਦੀ ਹਾਲਤ ਵੇਖੋ ਕੀ ਆ। ਹੱਥ ਪਰਾਂ ਕਰੀਂ ਬੇਟਾ, ਕਰੀਂ। ਟਰਬੋ, ਓਏ ਹੋਏ ਹੋਏ, ਬਹੁਤ ਪੱਖੀ ਢਿੱਲੀ ਹੈ ਭਾਜੀ। ਬਰੀਕ ਪੇਚਕਸ ਦੂਰ ਦੀ ਲਾ ਕੇ ਹਲਾਈ। ਹਲੋ ਸਰ, ਟਰਬੋ ਦੀ ਪੱਖੀ ਬਿਲਕੁਲ, ਪੇਚਕਸ ਲਾ ਲਾ ਬੇਟਾ, ਬੇਟਾ ਪੇਚਕਸ ਲਾ ਲਾ। ਇੱਥੋਂ ਇੱਥੇ ਵੇਖ ਲੈਣਾ ਮੋਬਾਈਲ ਦੇ ਵਿੱਚ ਦੀ। ਲੋ ਸਰ, ਹੁਣ ਜੀ ਜੇ ਇੱਥੇ ਟਰਬੋ ਪੈ ਜਾਊਗਾ ਨਵਾਂ, ਇੰਨੀ ਭਾਜੀ ਕਿਸੇ ਨੇ ਨੌਲੇਜ ਨਹੀਂ ਦੇਣੀ। ਇੰਜੈਕਟਰ ਪੈ ਗਏ, ਟਾਈਮਿੰਗ ਠੀਕ ਹੋ ਗਿਆ, ਟੈਪਟਾਂ ਠੀਕ ਹੋ ਗਈਆਂ। ਹੁਣ ਟਰਬੋ ਨੂੰ ਜੇ ਆਪਾਂ ਨਵਾਂ ਪਾ ਦਾਂਗੇ, ਇੰਜਣ ਪੁਰਾਣਾ ਹੈ, ਪਿਸਟਨਾਂ ਦੀ ਆਵਾਜ਼ ਆਉਣ ਲੱਗ ਪਏਗੀ ਟਿਕ ਟਿਕ ਦੀ, ਗੱਡੀ ਬੈਕ ਕੰਪਰੈਸਰ ਵਧਾ ਦੂਗੀ। ਜਿਹੜੀ ਮੈਂ ਨੌਲੇਜ ਦੇਣੀ ਚਾਹੁੰਦਾ ਹੈ ਤਾਂ ਤਾਂ ਸਾਡੇ ਮਿਸਤਰੀ ਭਰਾ ਵੀ ਸਿੱਖ ਲੈਂਦੇ ਮੈਨੂੰ, ਉਹ ਸਾਨੂੰ ਐਪਰੀਸ਼ੀਏਟ ਤਾਂ ਕਰਨ। ਅੱਜ ਪੰਜਾਬ ਦੀ ਸਥਿਤੀ ਮਿਸਤਰੀ ਘੱਟ ਬਣਨ ਦੀ ਹੈ ਤੇ ਬਲੌਗਰ ਬਣਨ ਦੀ ਬਾਹਲੀ ਹੈ। ਅੱਜ ਪੜ੍ਹਾਈ ਕਰਕੇ ਆਈਪੀਐਸ, ਆਈਏਐਸ ਅਫਸਰ, ਪੀਪੀਐਸ ਬਣਨ ਦੀ ਘੱਟ ਹੈ ਤੇ ਮੋਬਾਈਲ ਲੈ ਕੇ ਬਲੌਗਰ ਬਣਨ ਦੀ ਬਾਹਲੀ ਹੈ, ਜਦ ਕਿ ਆਈਪੀਐਸ, ਆਈਏਐਸ ਬਣਨਾ ਚਾਹੀਦਾ, ਆਈਪੀਐਸ ਅਫਸਰ ਬਣਨਾ ਚਾਹੀਦਾ। ਉਹਦਾ ਰੀਜ਼ਨ ਕੀ ਹੈ? ਪੰਜਾਬ ਦਾ ਅਫਸਰ ਹੋਊਗਾ ਤੇ ਪੰਜਾਬ ਬਾਰੇ ਸੋਚੂਗਾ, ਤੁਹਾਡੇ ਕਲਚਰ ਬਾਰੇ ਜਾਣਦਾ, ਤੁਹਾਡੇ ਬਾਰੇ ਸੋਚੂਗਾ। ਜਿਹੜਾ ਹੁਣ ਯਾਦਵ ਆਊਗਾ ਜਾਂ ਹੋਰ ਆਊਗਾ, ਉਹ ਵੀ ਸਾਡੇ ਭਾਈ ਹੈ, वो उनको मैं वो बात नहीं बोलता। देखो, जो पढ़ेगा लिखेगा वही अफसर बनेगा। हम लोग अगर मोबाइल लेके जाएंगे, घूमे फिरेंगे, वीडियो बनाएंगे तो हम ब्लॉगर बनेंगे। हम उनको दोष नहीं देते, दोष तो खुद अपनों को दे रहे हैं। भाई, अभी भी मौका देख लो। पर लेकिन ये चीज़ में दिक्कत है सर, आएगी भी। मैं कस्टमर को पूछता हूँ भी करवाना या नहीं करवाना। ਸਟਾਪ ਕਰ। ਤਿੰਨ ਪੀਸ ਕਿਸੇ ਮਿਸਤਰੀ ਨੇ ਗਲਤ ਧਰਤੇ, ਠੀਕ ਹੈ ਜੀ। ਇਹ ਕੈਪ ਉਲਟ ਧਰੇ ਹੋਏ ਸੀ ਤੇ ਸੀਜ਼ ਮਾਰੀ ਹੋਈ ਆ। ਹੁਣ ਮੈਂ ਇਹਦੇ ਕੈਪਾਂ ਨੂੰ ਸਹੀ ਕਰੂੰਗਾ ਤੇ ਚੱਲਣੇ ਨਹੀਂ, ਕਸਟਮਰ ਦਾ ਮੈਂ ਹੈੱਡ ਪੱਟ ਨਹੀਂ ਸਕਦਾ, ਠੀਕ ਹੈ ਜੀ। ਤੇ ਹੁਣ ਮੁਸ਼ਕਲ ਮਿਸਤਰੀ ਲਈ ਇੰਨਾ ਹੋ ਗਿਆ, ਜਦੋਂ ਟੈਲੀਫੋਨ ਕਰਕੇ ਅਸੀਂ ਐਸਟੀਮੇਟ ਦੇ ਦਿੰਨੇ ਆ, ਕਸਟਮਰ ਕੋਲੇ ਹੋਵੇ ਤੇ ਇੱਕ ਇੱਕ ਚੀਜ਼ ਦਿਖਾਈ ਜਾਈਏ। ਹੁਣ ਇੱਥੇ ਜਿਹੜੀਆਂ ਚੀਜ਼ਾਂ 'ਚ ਕਮੀ ਆਈ ਹੈ, ਇੱਥੇ ਮਕੈਨਿਕ ਮਾਰਿਆ ਗਿਆ। ਉਦੋਂ ਪੈਂਤੀ ਸੌ ਵਾਲਾ ਮਿਸਤਰੀ ਚੰਗਾ ਲੱਗਦਾ ਹੈ ਤੇ ਜਿਹੜਾ ਪੰਜ ਹਜ਼ਾਰ ਲੈਂਦਾ ਉਹ ਮਾੜਾ ਲੱਗਦਾ ਹੈ। ਜਿਹਨੂੰ ਨੌਲੇਜ ਹੈ ਉਹ ਮਿਸਤਰੀ ਮਾੜਾ ਅੱਜ ਦੀ ਡੇਟ ਦੇ ਵਿੱਚ, ਜਿਹੜਾ ਸਸਤੇ ਪੈਸੇ ਲੈਂਦਾ, ਘੱਟ ਕੰਮ ਸਸਤਾ ਕਰਦਾ, ਉਹ ਚੰਗਾ। ਹੁਣ ਇਹਦੇ ਪੀਸਾਂ ਦੀ ਹਾਲਤ ਵੀ ਦਿਖਾ ਦਿਓ ਬੇਟਾ ਮੈਨੂੰ, ਆ ਜਾਓ। ਆ ਲਓ ਜੀ, ਹੁਣ ਇਹਦੇ ਕੈਪ ਸੀਜ਼ ਮਾਰੇ ਹੋਏ ਆ। ਆਹ ਕੈਪ ਚੱਕ ਲਿਆ, ਆ ਲਓ, ਸੀਜ਼ ਮਾਰਿਆ ਹੋਇਆ ਤੇ ਆ ਲਓ, ਇਹ ਤਿੰਨੇ ਉਲਟ ਧਰੇ ਸੀ, ਆ ਲਓ। ਹੁਣ ਇੱਥੇ ਮਿਸਤਰੀ ਕੀ ਕਰੂਗਾ? ਮਿਸਤਰੀ ਫਸ ਜਾਂਦਾ। ਹੁਣ ਮੈਂ ਮਾਈ ਬਾਈ ਮਾੜਾ, ਹੁਣ ਮੈਂ ਇਹਦਾ ਖਰਚਾ ਕਰਾਦਾ ਤੇ ਇਹਦਾ ਹੈੱਡ ਵੀ ਬਦਲਣਾ ਪੈਣਾ, ਕੈਪ ਵੀ ਬਦਲਣਾ ਪੈਣਾ ਤੇ ਕੀ ਕੇਮ ਵੀ ਬਦਲਣੀ ਪੈਣੀ ਹੈ। ਇੱਥੇ ਹੁਣ ਦੱਸੋ ਅਸੀਂ ਕੀ ਕਰੀਏ? ਫਸ ਗਏ ਕਿ ਨਹੀਂ ਫਸ ਗਏ? ਸੱਚਾ ਬੰਦਾ ਫਸ ਗਿਆ ਕਿ ਨਹੀਂ ਫਸ ਗਿਆ? ਲਓ ਜੀ, ਟੈਪਟਾਂ ਠੀਕ ਹੋ ਗਈਆਂ। ਕਿਸੇ ਦੇ ਕੈਪ ਗਲਤ ਲਾਏ ਹੋਏ ਸੀ ਤੇ ਆਪਾਂ ਉਹਨੂੰ ਉਵੇਂ ਹੀ ਲਾਤੇ। ਉਹਦਾ ਰੀਜ਼ਨ ਕੀ ਹੈ? ਅਗਰ ਅਸੀਂ ਇਹਨੂੰ ਛੇੜਾਂਗੇ ਤੇ ਫਿਰ ਜਿਹੜੀ ਕੇਮ ਹੈ ਉਹ ਤਾਂ ਆਪਦੀ ਸਹੀ ਥਾਂ ਤੇ ਰਹਿਣੀ ਹੈ ਤੇ ਇਹਨਾਂ ਦਾ ਸਾਈਜ਼ ਫੇਰ ਉਲਟ ਹੋ ਜਾਊਗਾ। ਟਰਬੋ ਆਪਾਂ ਪਾ ਨਹੀਂ ਰਹੇ, ਟਰਬੋ ਦੇ ਵਿੱਚ ਬਹੁਤ ਜ਼ਿਆਦਾ ਪਲੇ ਹੈ। ਜੇ ਟਰਬੋ ਪਾ ਦਿੱਤਾ ਤਾਂ ਬਾਈ ਜੀ ਫਿਰ ਇਹਦਾ ਬੈਕ ਕੰਪਰੈਸਰ ਤੇ ਇੰਜਣ ਦੀਆਂ ਪ੍ਰੋਬਲਮ ਹੋਰ ਕ੍ਰੀਏਟ ਹੋ ਜਾਣਗੀਆਂ, ਕਿਉਂਕਿ ਇੰਜਣ ਪੁਰਾਣਾ ਹੈ। ਕਸਟਮਰ ਨੂੰ ਅਸੀਂ ਸਮਝਾ ਚੁੱਕੇ ਹਾਂ। ਦੋਸਤੋ, ਟਾਈਮਿੰਗ ਤਾਂ ਚੇਂਜ ਚੇਂਜ ਕਰਤੀ। ਆ ਜਿਹੜਾ ਚਿੱਟਾ ਧੂੰਆਂ ਮਾਰਦੀ ਨਾ ਵਿੱਚ ਵਿੱਚ ਰੁਕ ਰੁਕ ਕੇ, ਆ ਵੇਖੋ, ਇਹ ਈਜ਼ੀਆਰ ਵਾਲਵ ਦੀ ਵਰਕਿੰਗ ਹੈ। ਬੇਟਾ ਮਾੜੀ ਰੇ ਦਿਓ ਜਾ ਕੇ ਅੰਦਰ ਹਲਕੀ ਜੀ। ਆ ਵੇਖੋ, ਹਟ ਗਈ ਨਾ? ਸੋ ਬੈਲਟ ਪੈ ਚੁੱਕੀ ਹੈ ਜੀ ਆ ਨਵੀਂ ਆ। ਗੱਡੀ ਸਟਾਰਟ ਰੱਖ ਕੇ ਆਪਾਂ ਲੀਕੇਜ ਵੇਖਣੀ ਹੈ ਤਾਂ ਜੋ ਪਰਮਾਨੈਂਟਲੀ ਆਪਾਂ ਜਿਹੜਾ ਇਹਦਾ ਸੋਲੂਸ਼ਨ ਕੀਤਾ ਉਹ ਠੀਕ ਹੋ ਜਾਵੇ। Preet Motors Moga. ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵਿਸ਼ਵਾਸ ਕਰਕੇ ਆਏ। ਆਲਰੇਡੀ ਪਹਿਲਾਂ ਵੀ ਤੁਸੀਂ ਬਹੁਤ ਖਰਚਾ ਕਰ ਚੁੱਕੇ ਸੀ, ਤੁਹਾਨੂੰ ਰੋਕਿਆ ਵੀ ਬਹੁਤ।
ਬਹੁਤ ਖਰਚਾ ਹੈ। ਰੋਕਿਆ ਵੀ ਤੇ ਸਾਨੂੰ ਮਤਲਬ ਐ ਕਹਿ ਲਓ ਜੀ, ਹੁਣ ਨਾਮ ਤਾਂ ਕੀ ਲਈਏ, ਤੇ ਸਾਨੂੰ ਤਾਂ ਲੁੱਟ ਲਿਆ, ਲੁੱਟ ਲਿਆ ਤੇ ਜਿਹੜਾ ਲੁੱਟ ਲਿਆ, ਸਾਡੀ ਤਾਂ ਗੱਡੀ ਦਾ ਨਾਸ ਹੀ ਮਾਰਤਾ।
ਟਰਬੋ ਤੁਹਾਡਾ ਖਰਾਬ ਸੀ, ਮੈਂ ਦੱਸਤਾ ਭਾਜੀ ਓਵਰਰੇਸ ਹੋਏਗਾ, ਸਮਝਾਤਾ ਕਿ ਨਹੀਂ ਸਮਝਾਤਾ?
ਬਿਲਕੁਲ ਸਮਝਾਤਾ ਜੀ।
ਤੁਹਾਨੂੰ ਇੱਕ ਕੇਮ ਦੀ ਵੀਡੀਓ ਪਾਈ,
ਬਿਲਕੁਲ, ਇੱਕ ਇੱਕ ਪਾਰਟ ਦੇ ਕੋਈ ਵੀ ਕੰਮ ਕਰਨ ਤੋਂ ਬਾਅਦ ਤੁਸੀਂ ਵੀਡੀਓ ਦਿਖਾ ਕੇ ਉਸ ਤੋਂ ਬਾਅਦ ਹੀ ਕੰਮ ਸ਼ੁਰੂ ਕੀਤਾ ਹੈ।
ਤੁਸੀਂ ਬ੍ਰੇਕ ਮਾਰਿਆ ਗੱਡੀ ਅੱਗੇ, ਲਿਫਟ ਖਰੀਦੀ ਸੀ, ਮੈਂ ਤੁਹਾਨੂੰ ਦੱਸਿਆ, ਕੀ ਫਰਕ ਲੱਗਿਆ ਭਾਜੀ?
ਦੱਸੋ ਜੀ। ਕੋਈ ਬਿਲਕੁਲ ਜੀ, ਹੁਣ ਤਾਂ ਐਂ ਲੱਗਦਾ ਜਿਵੇਂ ਗੱਡੀ ਚਿਪਕ ਕੇ ਚੱਲ ਰਹੀ ਹੈ ਰੋਡ ਦੇ ਉੱਤੇ। ਜਿਵੇਂ ਪਹਿਲਾਂ ਅਸੀਂ ਨਾ ਸ਼ੋਰੂਮ ਤੋਂ ਕਢਾਈ ਸਾਨੂੰ ਤਾਂ ਉਵੇਂ ਫੀਲਿੰਗ ਆ ਰਹੀ ਹੈ ਅੱਜ, ਸੇਮ ਫੀਲਿੰਗ ਆ ਰਹੀ ਹੈ।
ਦੋ ਚੀਜ਼ ਦੋ ਚੀਜ਼ਾਂ ਭਾਜੀ, ਬਹੁਤ ਧੰਨਵਾਦ। ਜੇ ਡਾਕਟਰ ਮੈਡੀਸਨ ਦਿੰਦਾ ਨਾ ਤਾਂ ਕੁਝ ਪਰਹੇਜ਼ ਹੁੰਦੇ ਆ। ਅੱਜ ਚਾਹੇ ਇਹ ਬੇਟਾ ਤੁਹਾਡਾ ਗੁੱਸਾ ਨਾ ਕਰ ਜੇ, ਕਿਉਂਕਿ ਹਰੇਕ ਦਾ ਭਜਾਉਣ ਤੇ ਜ਼ੋਰ ਦਿੱਤਾ ਹੋਇਆ, ਜਦ ਕਿ ਗਵਰਨਮੈਂਟ ਨੇ ਕਹਿਤਾ ਵੀ ਨੱਬੇ ਤੋਂ ਵੱਧ ਜਾਓਗੇ ਤੇ ਖਤਰਾ ਪਾਓਗੇ।
ਜੀ ਜੀ ਜੀ
ਭਾਜੀ ਇਦਾਂ ਹੀ ਹੈ ਨਾ ਬੇਟਾ ਜੀ?
ਹਾਂਜੀ।
ਠੀਕ ਹੈ। ਸਾਨੂੰ ਲੱਭਦਾ ਕੀ ਹੈ ਜੇ ਅਸੀਂ ਬ੍ਰੇਕਾਂ ਮਾਰ ਮਾਰ ਕੇ ਭਜਾ ਕੇ ਜਾਵਾਂਗੇ ਤਾਂ? ਹੁਣ ਗੱਡੀ ਤੁਹਾਡੀ ਪੁਰਾਣੀ ਮੈਂ ਚੱਲਣ ਯੋਗ ਬਣਾਈ ਹੈ, ਭੱਜਣ ਯੋਗ ਨਹੀਂ ਬਣਾਈ। ਅੱਜ ਵੀ ਇਹ ਚ ਬਹੁਤ ਸਾਰੀਆਂ ਕਮੀਆਂ ਤੁਹਾਡੇ ਪਾਪਾ ਨੂੰ ਪਤਾ ਹੈ। ਟਰਬੋ ਨਹੀਂ ਪਾਇਆ ਤਾਂ ਨਹੀਂ ਪਾਇਆ ਬਈ ਜੇ ਟਰਬੋ ਪਾ ਦੂੰ, ਇੰਜਨ ਤਾਂ ਆਲਰੇਡੀ ਪਹਿਲਾਂ ਡੋਰ ਹੈ। ਮੰਨ ਲਓ ਵੀ ਕਿਤੇ ਆਪਾਂ ਫੂਡ ਵੱਧ ਖਾਵਾਂਗੇ ਤੇ ਸਟਮਕ ਖਰਾਬ ਹੈ, ਉਹ ਪ੍ਰੈਸ਼ਰ ਕਿੱਥੇ ਪਊਗਾ? ਪੇਟ ਤੇ। ਫਿਰ ਬਾਰ-ਬਾਰ ਆਪਾਂ ਕਿੱਥੇ ਜਾਵਾਂਗੇ?
ਡਾਕਟਰ ਕੋਲ।
ਨਹੀਂ, ਡਾਕਟਰ ਤੋਂ ਬਿਨਾਂ ਹੋਰ ਕਿੱਥੇ ਜਾਵਾਂਗੇ? ਟਾਇਲਟ ਜਾਵਾਂਗੇ। ਇਹ ਸਮਝਾਉਣ ਵਾਸਤੇ ਗੱਲ ਕਰ ਰਿਹਾ।
ਬਾਕੀ ਇੱਕ ਗੱਲ ਹੋਰ ਹੈ ਸਰ, ਮੈਨੂੰ ਤੁਹਾਡੇ ਤੇ ਇੰਨਾ ਜ਼ਿਆਦਾ ਟਰਸਟ ਸੀਗਾ ਤੇ ਮੈਂ ਕਾਫੀ ਟਾਈਮ ਤੋਂ ਚਾਹੁੰਦਾ ਸੀ ਇੱਥੇ ਕੰਮ ਕਰਾਉਣਾ। ਕਿਸੇ ਅਲਗਰਜੀ ਤੋਂ ਮੈਂ ਇੱਥੇ ਕੰਮ ਨਹੀਂ ਕਰਾ ਪਾਇਆ, ਮੈਂ ਸਰਸੇ ਕੰਮ ਕਰਾ ਲਿਆ।
ਮੈਂ ਤੁਹਾਨੂੰ ਮੋੜ ਵੀ ਦਿੱਤਾ, ਤੁਸੀਂ ਇੱਥੇ ਆਏ, ਮੈਂ ਕਿਹਾ ਭਾਜੀ ਉੱਥੇ ਹੀ ਕਰਾ ਲਓ।
ਹਾਂਜੀ ਹਾਂਜੀ ਠੀਕ ਹੈ, ਪਰ ਮੇਰੀ ਮਤੀ ਮਾਰੀ ਗਈ, ਮੈਂ ਉੱਥੋਂ ਕੰਮ ਕਰਾ ਬੈਠਾ। ਮੈਨੂੰ ਨਹੀਂ ਪਤਾ ਸੀਗਾ ਮੇਰਾ ਇੰਨਾ ਵੱਡਾ ਧੋਖਾ ਕਰ ਜਾਣਗੇ ਉਹ ਬੰਦੇ।
ਭਾਜੀ ਐਕਚੁਅਲੀ ਚ ਗੱਲ ਪਤਾ ਕੀ ਹੈ, ਮੈਂ ਉਹ ਸ਼ਬਦ ਬੋਲਣ ਲੱਗਾ ਜਿਹੜੇ ਮੇਰੇ ਯਾਰਾਂ ਨੇ ਬੋਲੇ ਮੈਨੂੰ। ਉਹ ਕਹਿੰਦੇ ਵੀ ਮਿੱਤਰਾ ਤੂੰ ਨਾ ਹਕਾਰਿਆ ਮੈਂ, ਤੇਰੇ ਪਿਓ ਦੀ ਤੇ ਦਾਦੇ ਦੀ ਤੇਰੇ ਕੋਲੇ ਮਾਲ ਹੈ, ਠੀਕ ਹੈ। ਕਹਿੰਦਾ ਜੇ ਤੇਰਾ ਬਿਜਲੀ ਦਾ ਬਿੱਲ ਤੇ ਬੱਚਿਆਂ ਦੀ ਫੀਸ ਦੇਣ ਵਾਲੀ ਹੋਵੇ ਫਿਰ ਤੂੰ ਗੱਡੀ ਮੋੜ ਦੇ। ਮੈਂ ਕਿਹਾ ਯਾਰ ਸਵਾਲ ਇਹ ਨਹੀਂ, ਮੈਨੂੰ ਉੱਥੇ ਉਹਨੇ ਬਣਾਤਾ ਜੋ ਮੇਰੀ ਸਟੇਟਸ ਹੈ, ਪਰ ਜੇ ਮੈਂ ਕੰਮ ਪ੍ਰੋਪਰ ਕਰਦਾ ਤੇ ਗਾਹਕ ਕਰਾਉਣਾ ਨਹੀਂ ਚਾਹੁੰਦਾ ਤੇ ਮੈਂ ਉਹਦੇ ਬਿਜਲੀ ਦੇ ਬਿੱਲ ਪਿੱਛੇ ਉਹਦਾ ਨੁਕਸਾਨ ਕਰਦਾ। ਗਾਹਕ ਕਰਵਾ ਲੈਂਦਾ ਤੇ ਮਿਸਤਰੀ ਕਰ ਦਿੰਦਾ।
ਪਰ ਇੱਕ ਗੱਲ ਹੋਰ ਹੈ, ਅਸੀਂ ਤਾਂ ਤੁਹਾਨੂੰ ਪਾਵਰ ਆਫ ਅਟਾਰਨੀ ਦੇ ਰੱਖੀ ਸੀ, ਕੁਛ ਮਰਜ਼ੀ ਕਰੋ, ਕੁਛ ਮਰਜ਼ੀ ਕਰੋ ਬਸ ਸਾਨੂੰ ਤਾਂ ਪੂਰੇ।
ਭਾਜੀ ਹੁਣ ਗੱਡੀ ਤੁਹਾਡੀ ਉਹ ਨਹੀਂ ਸੀਗੀ, ਅੱਜ ਵੀ ਪਚਵੰਜਾ ਲੱਗ ਗਿਆ, ਹਜੇ ਵੀ ਇਹਦੇ ਜਿੰਨੇ ਮਰਜ਼ੀ ਲਾ ਲਓ।
ਉਹ ਤਾਂ ਕੋਈ ਗੱਲ ਨਹੀਂ, ਉੱਥੇ ਵੀ ਘੱਟ ਨਹੀਂ ਲੱਗਿਆ ਸੀ ਜੀ, ਘੱਟ ਉੱਥੇ ਵੀ ਨਹੀਂ ਲੱਗਿਆ ਸੀ, ਪਰ ਫਿਰ ਵੀ ਲੁੱਟਿਆ ਗਿਆ ਮੈਂ ਤਾਂ।
ਹੁਣ ਦੇਖੋ ਹਜੇ ਮੈਂ ਟਰਬੋ ਨਹੀਂ ਪਾਇਆ, ਰਿੰਗ ਨਹੀਂ ਪਾਈ, ਤੁਹਾਨੂੰ ਮੈਂ ਇੱਕ ਫੋਨ ਕਰਕੇ ਵੀਡੀਓ ਭੇਜੀ ਸੀ ਨਾਲ, ਮੈਂ ਕਿਹਾ ਭਾਜੀ ਤੁਸੀਂ ਇੰਜਨ ਕਰਵਾਇਆ
ਜੀ ਜੀ ਹਾਂਜੀ ਹਾਂਜੀ ਜੀ ਜੀ ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਸਿਰ ਤੇ ਕਦੀ ਖੜੇ ਨਹੀਂ, ਨਾ ਉਸ ਮਿਸਤਰੀ ਦੇ ਸਿਰ ਤੇ ਖੜਿਆ ਸੀ ਮੈਂ, ਆਪਾਂ ਤਾਂ ਗੱਡੀ ਚਾਬੀ ਦੇ ਕੇ ਨਾ।
ਨਾ ਮੇਰੇ ਸਿਰ ਤੇ ਖਰੇ, ਪਰ ਮੇਰੇ ਸਿਰ ਤੇ ਕੈਮਰੇ ਸੀ ਤੇ ਮੈਂ ਤੁਹਾਨੂੰ ਨਾਲ ਦੇ ਭੇਜੀ ਗਿਆ।
ਤੁਸੀਂ ਤਾਂ ਹਰ ਚੀਜ਼ ਮਤਲਬ ਕਰਨ ਤੋਂ ਪਹਿਲਾਂ ਭੇਜਿਆ, ਹਰ ਚੀਜ਼ ਦੀ ਕੰਸੈਂਟ ਵੀ ਲਈ, ਸਮਝਾਇਆ ਵੀ। ਅਸੀਂ ਉੱਥੇ ਵੀ ਵਰਕਸ਼ਾਪ ਚਾਬੀ ਦੇ ਕੇ ਚਲੇ ਗਏ, ਮੁੜ ਕੇ ਗੱਡੀ ਲੈਣ ਹੀ ਜਾਂਦੇ ਅਸੀਂ ਤਾਂ।
ਦੋ ਦੋ ਇੰਜੈਕਟਰ ਸਹੀ ਸੀ, ਦੋ ਚਲਾਤੇ।
ਹਾਂਜੀ ਹਾਂਜੀ
ਥੋੜੇ ਚਿਰ ਬਾਅਦ ਕਿਹਾ ਭਾਈ ਜੀ ਵੀ ਇਹ ਦੂਜੇ ਦਿਨ ਪ੍ਰੋਬਲਮ ਹੈ, ਦੋਨੇ ਦੇ ਦੋਨੇ ਫਿਰ ਪਾਤੇ। ਬਾਈ ਜੀ ਜੇ ਚਾਰ ਇੰਜੈਕਟਰ ਪਾਏ ਤੇ ਤਿੰਨ ਮਹੀਨੇ ਦੀ ਗਰੰਟੀ ਮੈਂ ਦੇ ਰਿਹਾ।
ਉਹਨਾਂ ਨੇ ਸਾਨੂੰ ਗਰੰਟੀ ਦਿੱਤੀ ਜੀ, ਇੰਜੈਕਟਰ ਤਾਂ ਉਹਨਾਂ ਨੇ ਵੀ ਕੀਤੇ ਆ।
ਥੋੜੇ ਦਿਨ ਹੋਏ ਪਹਿਲਾਂ ਟਾਟਾ ਦੀ ਇੱਕ ਵੀਡੀਓ ਆਈ ਸੀਗੀ, ਉਹਨੇ ਕੰਪਨੀ ਦੀ ਟਾਟਾ ਵਾਲਿਆਂ ਤੋਂ ਪੈਸੇ ਵਾਪਸ ਕਰਾ ਲਏ ਮੇਰੀ ਵੀਡੀਓ ਦਿਖਾ ਕੇ।
ਹਾਂਜੀ ਸਾਡੇ ਜਨਾਬ ਸਾਡਾ ਇੰਜੈਕਟਰ ਖਰਾਬ ਸੀ, ਅਸੀਂ ਵਰਕਸ਼ਾਪ ਤੇ ਗਏ ਸੀ ਉਹਦੇ ਕੋਲ, ਉਹ ਕਹਿੰਦਾ ਜੀ ਇਹਦੀ ਹੁਣ ਕੋਈ ਗਰੰਟੀ ਨਹੀਂ, ਦੁਬਾਰਾ ਫਿਰ ਪੈਸੇ ਲੱਗਣੇ ਆ। ਇਹ ਗੱਲ ਕਹੀ ਮੈਨੂੰ।
ਤੁਸੀਂ ਭਾਜੀ ਢਾਈ ਤਿੰਨ ਮਹੀਨੇ ਤੇ ਦਸ ਦਿਨਾਂ ਬਾਅਦ ਆ ਜਾਓ ਤੇ ਤਾਂ ਵੀ ਬਦਲਾ ਦਾਂਗੇ। ਧੰਨਵਾਦ, ਮਿਹਰਬਾਨੀ ਸਰ, thank you.
ਨਹੀਂ ਸਰ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਸਰ। ਠੀਕ ਹੈ ਜੀ। ਚਲੋ ਸਰ।
ਓਕੇ ਬੇਟਾ।